ਹਾਂਜੀ ਜੀ, ਸਤਿ ਸ੍ਰੀ ਅਕਾਲ। ਅੱਜ ਦਾ ਵਿਚਾਰ ਹੈ ਜਿਹੜਾ, ਉਹ ਤੁਹਾਡੇ ਵਾਸਤੇ ਲੈ ਕੇ ਆਏ ਆ ਵੀ ਕਈ ਵਾਰੀ ਬੰਦਾ ਕਹਿੰਦਾ ਆ ਵੀ ਯਾਰ ਚੁੱਪ ਰਹਿ ਕੇ, ਚੁੱਪ ਰਹਿ ਕੇ ਅੰਦਰ ਅੰਦਰ ਹੀ ਘੁੱਟੀ ਜਾਂਦਾ। ਜਿਹੜੀ ਚੀਜ਼ ਜ਼ਿੰਦਗੀ ਦੇ ਵਿੱਚ ਗਲਤ ਹੈ ਜਾਂ ਜਿਹੜਾ ਪਰਸਨ ਜ਼ਿੰਦਗੀ ਦੇ ਵਿੱਚ ਗਲਤ ਹੈ ਤੇ ਉਹਨੇ ਗਲਤ ਹੀ ਰਹਿਣਾ। ਉਹਨੂੰ ਕੁਝ ਵੀ ਕਹਿ ਦਿੱਤਾ, ਉਹਨੇ ਗਲਤ ਹੀ ਰਹਿਣਾ। ਜੇ ਤੁਸੀਂ ਕਈ ਵਾਰੀ ਕਹੋ ਵੀ ਭਾਈ ਇਹ ਗਲਤ ਗੱਲ ਕਰ ਰਿਹਾ, ਮੈਂ ਇਹਨੂੰ ਕਹਿ ਰਿਹਾ ਵੀ ਇਹ ਇੱਦਾਂ ਨਹੀਂ ਇੱਦਾਂ ਸੀ, ਇਹ ਮੰਨਦਾ ਨਹੀਂ ਪਿਆ ਮੇਰੀ ਇਹ ਗੱਲ, ਪਰ ਤੁਸੀਂ ਸਮਝੋ ਉਹ ਗਲਤ ਤੇ ਗਲਤ ਹੀ ਰਹਿਣਾ, ਭਾਵੇਂ ਤੁਸੀਂ ਉਸ ਵੇਲੇ ਹੱਥ ਜੋੜ ਕੇ ਕਹਿ ਤਾ ਉਹਨੂੰ ਵੀ ਠੀਕ ਹੈ, ਕੋਈ ਗੱਲ ਨਹੀਂ, ਤੂੰ ਸਹੀ ਆ। ਬਾਅਦ ਦੇ ਵਿੱਚ ਆਪਾਂ ਦੂਣਾ ਅੰਦਰ ਦੁਖੀ ਹੋਈਦਾ ਵੀ ਯਾਰ ਮੈਂ ਕੀਤਾ ਕੁਝ ਨਹੀਂ, ਗਲਤ ਤੇ ਉਹ ਸੀ, ਫਿਰ ਵੀ ਮੈਂ ਗਿਲਟੀ ਕੀਤੀ ਹੈ। ਪਰ ਇੱਕ ਜ਼ਿੰਦਗੀ ਦੇ ਵਿੱਚ ਜੇ ਤੁਸੀਂ ਇਹ ਗੱਲ ਪੱਲੇ ਫੜ ਲਓ ਤੇ ਤੁਸੀਂ ਬੜੇ ਸੁਖੀ ਰਹੋਗੇ ਵੀ ਗਲਤ ਨੇ ਹਮੇਸ਼ਾ ਗਲਤ ਹੀ ਰਹਿਣਾ, ਭਾਵੇਂ ਉਹ ਜਿਵੇਂ ਮਰਜ਼ੀ ਉੱਚੀ ਬੋਲ ਕੇ ਜਾਂ ਬੰਦਿਆਂ ਦੇ ਡਰ ਨਾਲ ਜਾਂ ਜੋ ਮਰਜ਼ੀ ਪੈਸੇ ਦੇ ਨਾਲ ਤੁਹਾਨੂੰ ਦਬਾ ਲਿਆ ਜਾਵੇ, ਉਹ ਗਲਤ ਗਲਤ ਹੀ ਹੈ। ਸਮਝਿਓ ਜਰਾ ਕੁ ਵੀ ਜ਼ਿੰਦਗੀ ਦੇ ਵਿੱਚ ਗਲਤ ਚੀਜ਼ ਨੂੰ ਐਕਸੈਪਟ ਕਰਨਾ, ਵੀ ਕਮਜ਼ੋਰ ਬਣ ਕੇ ਗਲਤ ਚੀਜ਼ ਨੂੰ ਐਕਸੈਪਟ ਕਰਨ ਦੇ ਨਾਲੋਂ ਉਸ ਵੇਲੇ ਥੋੜ੍ਹਾ ਜਿਹਾ ਬੋਲ ਕੇ ਉੱਥੇ ਬਦਤਮੀਜ਼ ਬਣ ਜਾਓ। ਬਦਤਮੀਜ਼ ਲਫ਼ਜ਼ ਬੜਾ ਮਾੜਾ ਹੈ, ਪਰ ਕੀ ਹੈ, ਉਸ ਵੇਲੇ ਉਹ ਕਹੂਗਾ, ਪਰ ਕੀ ਹੈ, ਤੁਹਾਡੀ ਗਿਣਤੀ ਉਹ ਸਹੀ ਵਾਲੇ ਪਾਸੇ ਆ ਜਾਂਦੀ ਹੈ। ਕਹਿੰਦੇ ਆ ਨਾ ਕਈ ਵਾਰੀ ਚੋਰੀ ਵੀ ਹੁੰਦੀ ਹੈ, ਇੱਕ ਚੋਰੀ ਉਹ ਆ ਘਰ ਉਜਾੜ ਦੇਵੇ ਤੇ ਇੱਕ ਚੋਰੀ ਆ ਘਰ ਵਸਾ ਦਿੰਦੀ ਹੈ। ਇੱਕ ਮਾਂ ਦਾ ਬੋਲਿਆ ਹੋਇਆ ਝੂਠ ਬੱਚੇ ਨੂੰ ਘਰ ਤੋਂ, ਮਾਂ ਪਿਓ ਤੋਂ, ਰਿਸਪੈਕਟ ਤੋਂ ਦੂਰ ਕਰ ਦਿੰਦਾ। ਇੱਕ ਬੋਲਿਆ ਹੋਇਆ ਝੂਠ ਮਾਂ ਦਾ ਸੰਵਿਧਾਨ ਲਿਖ ਦਿੰਦੇ ਨੇ ਕਈ। ਕਈ ਪੱਤਰਕਾਰ ਬਣ ਜਾਂਦੇ ਤਗੜੇ ਤਗੜੇ, ਇਬਰਾਹਿਮ ਵਰਗੇ ਦੇਖ ਲਓ ਤੁਸੀਂ, ਜ਼ਿੰਦਗੀ ਪੜ੍ਹ ਲਓ। ਵੀ ਕਹਿਣ ਤੋਂ ਮਤਲਬ ਵੀ ਜ਼ਿੰਦਗੀ ਦੇ ਵਿੱਚ ਗਲਤ ਨੂੰ ਗਲਤ ਕਹਿ ਕੇ, ਕਹਿਣ ਤੋਂ ਮਤਲਬ ਇਹ ਹੈ ਵੀ ਜ਼ਿੰਦਗੀ ਦੇ ਵਿੱਚ ਗਲਤ ਨੂੰ ਗਲਤ ਕਹਿ ਕੇ ਉਸ ਵੇਲੇ ਥੋੜ੍ਹਾ ਜਿਹਾ ਤੁਸੀਂ ਆਪਣੇ ਆਪ ਨੂੰ ਬੇਇੱਜ਼ਤ ਬਣਾ ਲਓ, ਪਰ ਕੀ ਹੈ, ਸੁੱਖ ਪਾਓਗੇ ਘਰ ਜਾ ਕੇ। ਤੁਸੀਂ ਜਦੋਂ ਸੋਚੋਗੇ, ਕਹੋਗੇ ਵੀ ਮੈਂ ਭਾਈ ਸਹੀ ਕਰਕੇ ਆਇਆ, ਗਲਤ ਨੂੰ ਗਲਤ ਕਹਿ ਕੇ ਆਇਆ।